ਭਾਈ ਅਮਰਪਾਲ ਸਿੰਘ ਨੇ ਗੁਰਬਾਣੀ ਤੋਂ ਤੇ 6ਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਰਾਤੇ ਤੋਂ ਤੇ ਗੁਰੂ ਰਵਿ ਸਿੰਘ ਸਾਹਿਬ ਮਹਾਰਾਜ 10ਵੇਂ ਪਾਤਸ਼ਾਹ ਦੇ ਜਿਹੜੇ ਸੀ ਉਪਨ ਉਹਨਾਂ ਤੋਂ ਸਿੱਧ ਲੈਦੇ ਹੋਏ ਰਾਜਨੀਤੀ ਵਿੱਚ ਆਉਣ ਦਾ ਫੈਸਲਾ ਕੀਤਾ ਸੀ ਇਹ ਜਿਹੜੀ ਰਾਜਨੀਤੀ ਹੈ ਉਹਦੀ ਮੂਰਤੀ ਜਿਹੜੀ ਰਾਜਨੀਤੀ ਦੀ ਹੈ ਉਹ ਵਿਰਸੇ ਵਿੱਚ ਖਾਲਸਾ ਪੰਥ ਨੂੰ ਦਾਤੇ 6ਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਤੋਂ ਮਿਲੀ ਹੈ ਉਹ ਦਰਬਾਰ ਸਾਹਿਬ ਜਿੱਥੇ ਮਹਾਨ ਧਾਰਨਿਕ ਮਰਿਆਦਾ ਨੂੰ ਆਈ ਜਾਂਦੀ ਸੀ ਉਸ ਦੇ ਸਾਹਮਣੇ ਬਿਲਕੁਲ ਜਿਹੜਾ ਅਸੀਂ ਅਕਾਲ ਪੁਰਖ ਸਾਹਿਬ ਦੀ ਸਥਾਪਨਾ ਕਰਕੇ ਦਾਤੇ ਗੁਰੂ ਹਰਗੋਬਿੰਦ ਸਾਹਿਬ ਸੇਵੇਂ ਪਾਤਸ਼ਾਹ ਨੇ ਉਤਰੂ ਦੇ ਕਾਤੇ ਇੱਥੇ ਸਿੱਖ ਰਾਜਨੀਤੀ ਬਾਰੇ ਵਿਚਾਰ ਵਟੰਦਰਾ ਹੋਇਆ ਤੇ ਸਿੱਖ ਰਾਜ ਨੂੰ ਜੀ ਜਿਹੜੀ ਹੈ ਉਹ ਇੱਥੋਂ ਚੱਲਿਆ ਗੁਰੂ ਜੀ ਤੁਹਾਨੂੰ ਉਹ ਜਿਹੜੀ ਬਾਖ ਪੰਜਾਬ 4 ਜਿਹੜਾ ਬਾਖ ਪੰਜਾਬ ਬਣਿਆ ਉਸ ਤੋਂ ਅਜੇ ਤੱਕ ਲਾਂਭੇ ਰੱਖਿਆ ਗਿਆ ਹੈ ਜੀ ਆਪਾਂ ਭਾਈਦਰ ਸਿੰਘ ਜੀ ਨਾਲ ਕੋਈ મતਭੇਦ ਪੈਦਾ ਹੋਈ ਨਹੀਂ ਕੀ ਕਾਰਨ ਹੈ ਦੇਖੋ ਜੀ ਮੈਂ ਪਹਿਲਾਂ ਬਾਬਾ ਜੁਲਵਿੰਦਰ ਸਿੰਘ ਨਾਲ ਰਿਹਾ ਤੇ ਬਾਬਾ ਜੁਲਵਿੰਦਰ ਸਿੰਘ ਨਾਲ ਜਿਸ ਦਿਨ ਤੋਂ ਉਹਨਾਂ ਨੇ ਯੂनाइटेड अकाਲੀ ਦਲ ਦੀ ਸਥਾਪਨਾ ਕੀਤੀ ਉਸ ਤੋਂ ਲੈ ਕੇ ਉਹਨਾਂ ਦੇ ਅਟਲ ਚਲਾਣਾ ਤਰਨ ਤੱਕ ਤੇ ਮੈਂ ਉਹਨਾਂ ਦੇ ਨਾਲ ਬਿਲਕੁਲ ਨਾਲ ਜੁੜਿਆ ਰਿਹਾ ਤੇ ਮੈਂਬਰ ਪਾਰਲੀਮੈਂਟ ਵੀ ਬਣਿਆ ਪੂਰਾ ਕਾ ਤਕਦੀ ਮਾਨ ਮਰਿਆ ਦਾ ਸਵਾਲ ਇੱਕ ਵਾਰ ਸੁਖਵੀਰ ਬਾਦਲ ਨੇ ਕਹਿੰਦੇ ਆਪ ਹੀ ਆਪਣੇ ਪੈਰੀ ਪੈਣਾ ਆਪ ਹੀ ਗੁੱਡ ਸਾਗਣ ਉਹਨਾਂ ਨੇ ਆਪ ਹੀ ਭarti ਕਬਲੀਆ ਤੇ ਪੰਜ ਮੈਂਬਰੀ ਕਮੇਟੀ ਦੀ ਭarti ਵੀ ਮੰਨਿਆ ਆਪ ਹੀ ਪ੍ਰਧਾਨ ਬਣ ਗਏ ਸੀ ਜੀਆਂ ਜੱਲਾਂ ਤੁਸੀਂ ਕਹੀਂ ਆ ਉਸ ਤੋਂ ਹਟ ਕੇ ਇੱਕ ਗੱਲ ਕਹਿਣੀ ਚਾਹਵਾ ਹੈ ਕਿ ਇਹ ਸੁਖਵੀਰ ਸਿੰਘ ਬਾਦਲ ਦੀ ਅਸੀਂ ਇਕੱਲੇ ਦੀ ਨੁਕਤਾਚੀ ਨਹੀਂ ਕਰੀ ਆਮਾਂਗੇ ਸਾਰਾ ਜੋਰ ਸੁਖਵੀਰ ਸਿੰਘ ਬਾਦਲ ਤੇ ਲਾਈ ਚੱਲਾਂਗੇ ਤੇ ਅਸੀਂ ਤਾਂ ਰੰਗੇ ਦੀ ਹੁਣ ਉਹ ਪੰਥ ਵਿੱਚੋਂ ਸਾਥ ਖਤਮ ਹੋ ਗਈ ਹੁਣ ਪੰਥ ਵਿੱਚੋਂ ਦਾ ਕੋਈ ਜਿਹੜਾ ਹੈ ਸਾਥ ਨਹੀਂ ਰਹੀ ਤਾਂ ਇਹ ਜੇ ਅਸੀਂ ਆਪਦੀ ਪਾਰਟੀ ਦਾ ਸੁਧਾਰ ਨਹੀਂ ਕਰਾਂਗੇ ਆਪਦੀ ਪਾਰਟੀ ਦੇ ਵਫੇਦਾਰਾਂ ਨੂੰ ਜਿਹੜੇ ਵਫਾਦਾਰ ਨਹੀਂ ਉਹਨੂੰ ਲੰਬੇ ਰੱਖਾਂਗੇ ਦੂਜੇ ਬੰਦਿਆਂ ਨੂੰ ਪਾਰਟੀ ਦੇ ਅੰਦਰ ਰੱਖਾਂਗੇ ਤਾਂ ਫਿਰ ਜਿਹੜਾ ਹੈ ਦਾ ਇਸ ਦਾ ਇਹ ਹੋ ਜੂ ਅਠੀਰ ਦੇ ਵਿੱਚ ਕਿ ਉਹੀ ਬਾਜੀ ਮਾਰੂ ਸੱਜਣਾ ਉਸ ਵਕਤ ਮੌਜੂਦ ਨੇ ਸਾਬਕਾ ਮੈਂਬਰ ਪਾਰਲੀਮੈਂਟ ਰਾਜਦੇਵ ਸਿੰਘ ਖਾਲਸਾ ਜੋ ਕਿ ਭਾਈ ਅਮਰਤਪਾਲ ਸਿੰਘ ਦੇ ਵਕੀਲ ਵੀ ਰਹੇ ਨੇ ਤੇ ਹੁਣ ਐਨਐਸਏ ਭਾਈ ਅਮਰਤਪਾਲ ਸਿੰਘ ਤੇ ਬਣਾ ਦਿੱਤੀ ਗਈ ਹੈ ਤੇ ਸ਼ਰਾਪੀ ਪੜਾ ਤੋਂ ਇਹਨਾਂ ਨਾਲ ਗੱਲਬਾਤ ਕਰਾਂਗੇ ਖਾਲਸਾ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਮਿਹਰਬਾਨੀ ਖਾਲਸਾ ਜੀ ਭਾਈ ਅਮਰਤਪਾਲ ਸਿੰਘ ਨੂੰ ਸ਼ਰਾਪੀ ਪੜਾ ਤੇ ਤੁਸੀਂ ਹੀ ਰਾਜਨੀਤੀ ਚ ਲੈ ਕੇ ਆਏ ਹੋ ਕਿ ਤੁਸੀਂ ਉਹਨਾਂ ਨੂੰ ਪ੍ਰੇਰਿਤ ਕੀਤਾ ਆਪਣੇ ਝੋਲ ਲੜਨ ਲਈ ਖਡੂਰ ਸਾਹਿਬ ਤੋਂ ਤੇ ਉਦੋਂ ਕਿੰਨੇ ਕਿਰਤਨ ਕਰਨੇ ਪਏ ਕਿੰਨੇ ਵਾਰੀ ਸਾਨੂੰ ਡੇਬਰੂਗੜ੍ਹ ਜੇਲ੍ਹ ਜਾਣਾ ਪਿਆ ਇਹ ਸਭ ਦੱਸੋ ਹੀ ਪਸਥਾਨਾ ਡੇਬਰੂਗੜ੍ਹ ਜੇਲ੍ਹ ਤਾਂ ਮੈਂ ਬਹੁਤ ਵਾਰੀ ਗਿਆ ਉਹ ਗਿਣਤੀ ਨਹੀਂ ਕੀਤੀ ਜਾ ਸਕਦੀ ਤੇ ਮੈਂ ਇਸੇ ਤੋਂ ਜਾਣ ਦਾ ਖਰਚਾ ਵੀ ਲਿਆ ਮੈਂ ਆਪਦੇ ਖਰਚੇ ਤੋਂ ਜਿਹੜਾ ਚੈੱਕ ਕੱਟ ਕੇ ਆਪਦੇ ਟਾਊਂਕ ਚੋਂ ਮੈਂ ਟਿਕਟ ਖਰੀਦਦਾ ਹੁੰਦਾ ਸੀ ਔਨ ਜਾਣ ਦਾ ਤੇ ਜਿਹੜੀ ਰਾਜਨੀਤੀ ਹੈ ਉਹਦੀ ਗੁਰਤੀ ਜਿਹੜੀ ਰਾਜਨੀਤੀ ਦੀ ਹੈ ਉਹ ਬਿਰਸੇ ਵਿੱਚ ਖਾਲਸਾ ਪੰਥ ਨੂੰ ਦਾਤੇ ਛੇਵੇਂ ਪਾਤਸ਼ਾਹ ਜਰੂ ਹਰਗੋਬਿੰਦ ਸਾਹਿਬ ਤੋਂ ਮਿਲੀ ਹੈ ਜਿਨ੍ਹਾਂ ਨੇ ਦਰਬਾਰ ਸਾਹਿਬ ਦੇ ਸਾਹਮਣੇ ਜਿਹੜਾ ਹਰਤਾਲ ਸਾਹਿਬ ਦੀ ਸਥਾਪਨਾ ਕੀਤੀ ਉਹ ਦਰਬਾਰ ਸਾਹਿਬ ਜਿੱਥੇ ਮਹਾਨ ਧਾਰਮਿਕ ਮर्याਦਾ ਨੁਵਾਈ ਜਾਂਦੀ ਸੀ ਉਸ ਦੇ ਸਾਹਮਣੇ ਬਿਲਕੁਲ ਜਿਹੜਾ ਸੀ ਹਰਤਾਲ ਸਾਹਿਬ ਦੀ ਸਥਾਪਨਾ ਕਰਕੇ ਦਾਤੇ ਜਰੂ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ ਨੇ ਹੁਕਮ ਦਿੱਤਾ ਤੇ ਸਿੱਖ ਰਾਜਨੀਤੀ ਬਾਰੇ ਵਿਚਾਰ ਵਟਾਂਦਰਾ ਹੋਇਆ ਕਰੂ ਤੇ ਸਿੱਖ ਰਾਜਨੀਤੀ ਜਿਹੜੀ ਹੈ ਉਹ ਇੱਥੋਂ ਚੱਲਿਆ ਕਰੂਗੀ ਤੇ ਰਾਜਨੀਤੀ ਤੋਂ ਬਿਨਾਂ ਜਿਹੜਾ ਹੈ ਨਾ ਧਰਮ ਦਾ ਪ੍ਰਚਾਰ ਹੋ ਸਕਦਾ ਹੈ ਨਾ ਪ੍ਰਸਾਰ ਹੋ ਸਕਦਾ ਹੈ ਦਸਵੇਂ ਪਾਤਸ਼ਾਹ ਨੇ ਦਾਤੇ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਆਪਣੀ ਬਾਣੀ ਦੇ ਵਿੱਚ ਵੀ ਇਹ ਦਰਜ ਕੀਤਾ ਹੈ ਕਿ ਰਾਜ ਬਿਨਾਂ ਨਾ ਧਰਮ ਚਲੇ ਹੈ ਧਰਮ ਹੀ ਬਿਨਾਂ ਸਭ ਗਲੇ ਮਰੇ ਕੋਈ ਕਿਸੇ ਕੋ ਰਾਜ ਨਾ ਦੇ ਹੈ ਜੋ ਲੈ ਹੈ ਸੋ ਨਿਜਵਲ ਸੇ ਲੈ ਹੈ ਜੀ ਸੋ ਖਾਲਸੇ ਦੇ ਵਿੱਚ ਜਿੱਥੇ ਉਹ ਸੰਤ ਹੈ ਉੱਥੇ ਸਪਾਹੀ ਵੀ ਹੈ ਜਿੱਥੇ ਉਹ ਸੰਤ ਹੈ ਉੱਥੇ ਉਹ ਰਾਜਾ ਵੀ ਹੈ ਤੇ ਰਾਜਾ ਜਿਹੜਾ ਹੈਗਾ ਤੇ ਸਰਦਾਰ ਹੈ ਜਿੱਥੇ ਉਹ ਉਹ ਜਿਹੜਾ ਹੈ ਸਰਦਾਰੀ ਉਹ ਰਾਜਨੀਤੀ ਨਾਲੇ ਮਿਲਦੀ ਹੈ ਸੋ ਰਾਜਨੀਤੀ ਦੇ ਵਿੱਚ ਜਿਹੜਾ ਹੈਗਾ ਉਹ ਪੰਥ ਦੇ ਦਾਤਿਆਂ ਦੇ ਹੁਕਮ ਨੇ بڑے ਵੱਡੇ ਗੁਰੂ ਸਾਹਿਬਾਨ ਦੇ ਹੁਕਮ ਨੇ ਉਸ ਬਾਰੇ ਮੈਂ ਅਮਰਪਾਲ ਸਿੰਘ ਹੋਰ ਨਾਲ ਵਿਚਾਰ ਵਟਾਂਦਰਾ ਕਰਦੇ ਰਹਿੰਦੇ ਸੀ ਤੇ ਮੈਂ ਉਹਨਾਂ ਨੂੰ ਬੇਨਤੀਆਂ ਕਰਦਾ ਸੀ ਤੇ ਭਾਈ ਅਮਰਪਾਲ ਸਿੰਘ ਨੇ ਇਹ ਗੁਰਬਾਣੀ ਤੋਂ ਤੇ 6ਵੇਂ ਪਾਤਸ਼ਾਹ ਗੁਰੂ ਹਰगोबिंद ਸਾਹਿਬ ਰਾਤੇ ਤੋਂ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ 10ਵੇਂ ਪਾਤਸ਼ਾਹ ਦੇ ਜਿਹੜੇ ਸੀ ਹੁਕਮ ਉਹਨਾਂ ਨੂੰ ਸਿੱਧ ਲੈਦੇ ਹੋਏ ਰਾਜਨੀਤੀ ਵਿੱਚ ਆਉਣ ਦਾ ਫੈਸਲਾ ਕੀਤਾ ਸੀ ਤੇ ਮੈਂ ਇਸ ਫੈਸਲੇ ਦੇ ਲਈ ਸ਼ੁਰੂ ਤੋਂ ਹੀ ਤਤਪਰਸੀਦਾ ਕਿ ਇਹ ਫੈਸਲਾ ਖਾਸਾ ਪੰਥ ਦੇ ਹਿੱਤਾਂ ਵਿੱਚ ਹੈ ਇਹ ਫੈਸਲਾ ਜਿਹੜਾ ਹੈ ਭਾਈ ਅਮਰਤਪਾਲ ਸਿੰਘ ਨੇ ਕਿਸੇ ਨਿੱਜੀ ਹਿੱਤ ਨੂੰ ਉਠਰਾ ਕੇ ਨਹੀਂ ਦਿੱਤਾ ਸੀ ਖਾਲਸਾ ਪੰਥ ਦੇ ਹਿੱਤ ਨੂੰ ਉਠਰਾ ਕੇ ਦਿੱਤਾ ਸੀ ਖੜੇ ਤੁਸੀਂ ਮੈਂਬਰ ਪਾਰਲੀਮੈਂਟ ਰਹੇ ਹੋ ਰਾਜਨੀਤੀ ਦਾ ਕਾਫੀ ਤਜਰਬਾ ਹੈ ਤੇ ਬੇਸ਼ੱਕ ਤੁਸੀਂ ਭਾਈ ਅਮਰਤਪਾਲ ਸਿੰਘ ਨੂੰ ਮਹਾਰਾਜ ਗੁਰਵਾਣੀ ਦਾ ਰੈਫਰੈਂਸ ਦੇ ਕੇ ਗੁਰੂਆਂ ਦਾ ਰੈਫਰੈਂਸ ਦੇ ਕੇ ਜੋਲ ਪ੍ਰਪੇਅਰ ਕੀਤਾ ਪਰ ਕਿਤਰਾ ਤੁਸੀਂ ਪਰ ਤੁਹਾਨੂੰ ਜਿਹੜੀ ਬਾਤ ਪੰਜਾਬ ਸ਼ੋਮਨੀ ਕਾਇਦਾ ਬਾਤ ਪੰਜਾਬ ਬਣਿਆ ਉਸ ਤੋਂ ਅਜੇ ਤੱਕ ਲਾਂਭੇ ਰੱਖਿਆ ਗਿਆ ਹੈ ਕਿ ਆਪਣੇ ਭਾਈਦਰ ਸਿੰਘ ਜੀ ਨਾਲ ਕੋਈ મતਭੇਦ ਪੈਦਾ ਹੋਈ ਨਹੀਂ ਕੀ ਕਾਰਨ ਹੈ ਦੇਖੋ ਜੀ ਮੈਂ ਪਹਿਲਾਂ ਬਾਬਾ ਜਗਵਿੰਦਰ ਸਿੰਘ ਨਾਂ ਦੇ ਹਾਂ ਤੇ ਬਾਬਾ ਜੁਲੰਦਰ ਸਿੰਘ ਨਾਲ ਜਿਸ ਦਿਨ ਤੋਂ ਉਹਨਾਂ ਨੇ ਯੂਨਾਈਟਿਡ ਅਕਾਲੀ ਦਲ ਦੀ ਸਥਾਪਨਾ ਕੀਤੀ ਜੀ ਉਸ ਤੋਂ ਲੈ ਕੇ ਉਹਨਾਂ ਦੇ ਅਕਾਲ ਚਲਾਣਾ ਕਰਨ ਤੱਕ ਤੇ ਮੈਂ ਉਹਨਾਂ ਦੇ ਨਾਲ ਬਿਲਕੁਲ ਨਾਲ ਜੁੜਿਆ ਰਿਹਾ ਤੇ ਮੈਂਬਰ ਪਾਰਲੀਮੈਂਟ ਵੀ ਬਣਿਆ ਜੀ ਤੇ ਬਾਬਾ ਜੀ ਤੋਂ ਮੈਂ ਟਿਕਟ ਮੰਗੀ ਨਹੀਂ ਸੀ ਬਾਬਾ ਜੀ ਨੇ ਮੈਨੂੰ ਉਹ ਟਿਕਟ ਦਿੱਤੀ ਮੈਂ ਸਮਝਦਾ ਕਿ ਖਾਲਸਾ ਪੰਥ ਦੇ ਵਿੱਚ ਉਹ ਇੱਕ ਮਹਾਨ ਰਾਜਨੀਤਿਕ ਬਾਣ ਸੀਗੇ ਇੱਕ ਮਹਾਨ ਧਾਰਮਿਕ ਮਹਾਪੁਰਖ ਸੀਗੇ ਤੇ ਉਹ ਦਾਤੇ ਗੁਰੂ ਹਰਗੋਬਿੰਦ ਸਾਹਿਬ 6ਵੇਂ ਪਾਸ਼ਾ ਤੇ ਦਾਤੇ 10ਵੇਂ ਪਾਸ਼ਾ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਬਰਸਤੇ ਤੇ ਚੱਲਣ ਵਾਲੇ ਸੀ ਉਹਨਾਂ ਦੇ ਹੁਕਮਾਂ ਤੇ ਚੱਲਦੇ ਸੀ ਤੇ ਉਹਨਾਂ ਦੇ ਹੁਕਮਾਂ ਤੇ ਆਧਾਰਤ ਉਹਨਾਂ ਨੇ ਆਪਦੇ ਸਿਧਾਂਤ ਬਣਾਏ ਹੋਏ ਸੀ ਜੇ ਤੇ ਉਹਨਾਂ ਨੇ ਜਾਂਦੇ ਹੋਏ ਜਦੋਂ ਦੇਹ ਹਸਪਤਾਲ 'ਚ ਆਖਰੀ ਦਮਾਂ ਦੇ ਵਿੱਚ ਉਹ ਪਏ ਸੀ ਜੇ ਬਾਬਾ ਜੋਗਿੰਦਰ ਸਿੰਘ ਜਿਹੜੇ ਸੰਤ ਜਰਮਾਇ ਸਿੰਘ ਭੰਡਾਰਾ ਵਾਲੇ ਦੇ ਸਤਕਾਰਯੋਗ ਪਿਤਾ ਸਨ ਤਾਂ ਉਹਨਾਂ ਨੇ ਮਹਤ ਸਰਦੀ ਧਰਤੀ ਤੇ ਮੈਨੂੰ ਕਿਹਾ ਸੀ ਵੀ ਮੇਰੇ ਤੁਸੀਂ ਮੇਰੇ ਨਾਲ ਅਖੀਰ ਤੱਕ ਸਾਥ ਨਿਭਾਇਆ ਤੇ ਹੋਰ ਐਮਪੀ ਮੇ ਤੋਂ ਪਾਸੇ ਹੋ ਗਏ ਪਰੰਤੂ ਤੁਸੀਂ ਜਿਹੜੇ ਆ ਉਹ ਮੇ ਤੋਂ ਪਾਸੇ ਨਹੀਂ ਹੋਏ ਤੇ ਬਖਵਾਦਾਰ ਰਹੇ ਤੇ ਜੇ ਮੈਂ ਉਹਨਾਂ ਨਾਲ ਬਖਵਾਦਾਰੀ ਨਿਭਾਈ ਇਹਨੇ ਸਮੇਂ ਦੇ ਵਿੱਚ ਜਿਹਦੇ ਚ ਦੁੱਤ ਖਲੀਫੋਂ ਵੀ ਆਈਆਂ ਤੇ ਮੈਂ ਐਮਪੀ ਵੀ ਬਣਿਆ ਮੈਂ ਹਰੇਕ ਹਨੇਰੇ ਕਾਲ ਵਿੱਚ ਵੀ ਉਹਨਾਂ ਦੇ ਨਾਲ ਰਿਹਾ ਸੁੱਤ ਦੇ ਕਾਲ ਦੇ ਵਿੱਚ ਵੀ ਉਹਨਾਂ ਦੇ ਨਾਲ ਰਿਹਾ ਤੇ ਫਿਰ ਮੇਰੇ ਮਤ ਭੇਦ ਅਮਰਪਾਲ ਸਿੰਘ ਨਾਲ ਜਾਂ ਸਰਦਾਰ ਤਰਸੇਮ ਸਿੰਘ ਨਾਲ ਹੋਣਾ ਤਾਂ ਕੋਈ ਮਤਲਬ ਨਹੀਂ ਬਣਦਾ। ਤੋਂ ਇਹਦੇ ਵਿੱਚ ਮਤ ਭੇਦ ਜਿਹੜੇ ਹੈ ਮੇਰੇ ਵੱਲੋਂ ਨਹੀਂ ਇਹ ਫੈਸਲਾ ਜਿਹੜਾ ਹੈਗਾ ਉਹਨਾਂ ਨੇ ਲੈਣਾ ਹੈ। ਮੈਂ ਤਾਂ ਉਹਨਾਂ ਦੀਆਂ ਨੀਤੀਆਂ ਨਾਲ ਵੀ ਸਹਿਮਤ ਐ। ਉਹਨਾਂ ਦੇ ਜਿਹੜੇ ਹੈ ਉਹ ਰਾਜਨੀਤੀ ਦੇ ਵਿੱਚ ਆਉਣ ਦੇ ਵਿੱਚ ਵੀ ਮੇਰਾ ਜਿਹੜਾ ਬੜਾ ਵੱਡਾ ਜੁਲਦਾਨ ਰਿਹਾ। ਮੈਂ ਸਮਝਦਾ ਕਿ ਸਰਦਾਰ ਤਰਸੇਮ ਸਿੰਘ ਬੜੇ ਵਿਦਵਾਨ ਨੇ ਬੜੇ ਪੰਥਕ ਨੇ ਤੇ ਬੜੀ ਮਿਹਨਤ ਕਰ ਰਹੇ ਨੇ ਤੇ ਸਹੀ ਜਿਹੜੇ ਆ ਤੌਰ ਤਰੀਕੇ ਦੇ ਨਾਲ ਉਹ ਪਾਰਟੀ ਦੇ ਵਿੱਚ ਚੱਲ ਰਹੇ ਨੇ ਮੇਰੇ ਉਹਨਾਂ ਨਾਲ ਕਦੇ ਕੋਈ ਮਤਭੇਦ ਨਹੀਂ ਹੋਇਆ ਤੇ ਮੈਨੂੰ ਪਾਰਟੀ ਤੋਂ ਦੂਰ ਰੱਖਿਆ ਹੈ ਇਹ ਸਰਦਾਰ ਤਰਸੇਮ ਸਿੰਘ ਇਹ ਦੱਸ ਸਕਦੇ ਨੇ ਵੀ ਕਿਉਂ ਪਾਰਟੀ ਤੋਂ ਦੂਰ ਰੱਖਿਆ ਕੀ ਕਾਰਨ ਹੋਏ ਮੇਰੇ ਕਿੰਨੂੰ ਤਾਂ ਕੋਈ ਮਤਭੇਦ ਨਹੀਂ ਇਹ ਪ੍ਰਸ਼ਨ ਉਹਨਾਂ ਨਾਲ ਉਹਨਾਂ ਨਾਲ ਸੰਬੰਧਤ ਨੇ ਇਹ ਵੀ ਗੱਲ ਖਾਲਸਾ ਜੀ ਚੱਲ ਰਹੀ ਹੈ ਬਈ ਹਜੇ ਛੋਟਿਆਂ ਹੈ ਕਈਆਂ ਘਟਤ ਕਰ ਰਹੇ ਨੇ ਜਿਵੇਂ ਪੱਦਰ ਦੀਆਂ ਬਲਾਕ ਪੱਦਰ ਦੀਆਂ ਵੀ ਤੁਹਾਨੂੰ ਕੋਈ ਸਟੇਟ ਲੈਵਲ ਦੀ ਜਾਂ ਨੈਸ਼ਨਲ ਲੈਵਲ ਦੀ ਕਮੇਟੀ ਜੀ ਇਹ ਲਿਆ ਜਾਊਗਾ ਦੇਖੋ ਜੀ ਮੈਨੂੰ ਇਸ ਰੈਲ ਦਾ ਗਿਆਨ ਨਹੀਂ ਹੈ ਬਈ ਕੋਈ ਨੈਸ਼ਨਲ ਲੈਵਲ ਦੀ ਕਮੇਟੀ ਵਿੱਚ ਜਾਂ ਸਟੇਟ ਲੈਵਲ ਦੀ ਕਮੇਟੀ ਦੇ ਵਿੱਚ ਲਿਆ ਜਾਊਗਾ ਇਹ ਫੈਸਲਾ ਅਮਰਿਤਪਾਲ ਸਿੰਘ ਤੇ ਸਰਦਾਰ ਤਰਸੇਮ ਸਿੰਘ ਨੇ ਕਰਨਾ ਹੈ ਉਹ ਤਦੋਂ ਤਰਨ ਜੇ ਤੇ ਜਿਵੇਂ ਕਰਨ ਜੇ ਕੀ ਫੈਸਲਾ ਕਰਨ ਜੇ ਪਰੰਤੂ ਮੈਂ ਜਿਹੜਾ ਹੈਗਾ ਇਹਨਾਂ ਕਹਿ ਸਕਦਾ ਕਿ ਪਾਰਟੀ ਦੇ ਵੀ ਕਈ ਫੈਸਲੇ ਲੈਣੇ ਪੈਂਦੇ ਨੇ ਤੇ ਉਹ ਫੈਸਲੇ ਹੁਣ ਜਿਹੜਾ ਅਸੀਂ ਇਹ ਜੇ ਮੋੜ ਤੇ ਪਹੁੰਚ ਚੁੱਕੇ ਆ ਅਸੀਂ ਇਸ ਸਟੇਜ ਤੇ ਪਹੁੰਚ ਚੁੱਕੇ ਆ ਕਿ ਇਹ ਫੈਸਲਿਆਂ ਨੂੰ ਮਹੀਨੇ ਵੱਧੀ ਜਾਂ 6 ਮਹੀਨੇ ਲਈ ਜਾਂ 1 ਮਹੀਨੇ ਲਈ ਜਿਹੜਾ ਹੈ ਇਸ ਨੂੰ ਸਸਪੈਂਡ ਨਹੀਂ ਕੀਤਾ ਜਾ ਸਕਦਾ ਜੇ ਨਹੀਂ ਪਾਇਆ ਜਾ ਸਕਦਾ ਇਹ ਫੈਸਲੇ ਲੈਣ ਦੀ ਹੁਣ ਕੜੀ ਆ ਆ ਗਈ ਹੈ ਤੇ ਕੁਛ ਦਿਨਾਂ ਚ ਜਿਹੜੇ ਫੈਸਲੇ ਲੈਣੇ ਚਾਹੀਦੇ ਮੇਰੇ ਉਹਨਾਂ ਨਾਲ ਕੋਈ ਮਤਭੇਦ ਨਹੀਂ ਭਾਈ ਅਮਰਪਤਪਾਲ ਸਿੰਘ ਦੀ ਜਿਹੜੀ ਹੁਣ ਐਨਐਸਐਸ ਵਧਾ ਦਿੱਤੀ ਗਈ ਹੈ ਇੱਕ ਸਾਲ ਹੋਰ ਵਧਾ ਦਿੱਤੀ ਹੈ ਇਹਨੂੰ ਕਿਵੇਂ ਦੇਖਦੇ ਹੋ ਸਾਡੀ ਦੇਖੋ ਜੀ ਇਹ ਜਿਹੜੀ ਹੈ ਬੇਇਨਸਾਫੀ ਚ ਸ਼ਬਦ ਹੈ ਉਹ ਸ਼ਬਦ ਜਿਹੜਾ ਹੈ ਨਾ ਕਾਫੀ ਹੈ ਇਹ ਬੇਲੀ ਦੇ ਲਈ ਐਸਾ ਸ਼ਬਦ ਚਾਹੀਦੇ ਹੈ ਜਿਹੜੇ ਜਿਹੇ ਸ਼ਬਦ ਮੈਂ ਸਮਝਦਾ ਕਿ ਸ਼ਬਦ ਕੋਸ਼ ਦੇ ਵਿੱਚ ਡਿਕਸ਼ਨਰੀ ਦੇ ਵਿੱਚ ਹਨ ਹੀ ਇਹ ਇੱਕ ਐਸੀ ਜ਼ਾਲਮਾਨਾ ਕਾਰਵਾਈ ਹੈ ਇੱਕ ਜ਼ੁਲਮ ਦੀ ਅਤ ਹੋਈ ਹੈ ਕਿ ਉਹਨਾਂ ਤੇ ਐਨਐਸਏ ਬਰਦਾ ਦਿੱਤੀ ਗਈ ਹੈ ਲੋਕਤੰਤਰ ਦਾ ਕਤਲ ਹੋਇਆ ਹੈ ਸੰਵਿਧਾਨ ਦੀਆਂ ਜਿਹੜਾ ਹੈ ਉਸ ਦਾ ਧੱਗੀਆਂ ਉਡਾਈਆਂ ਗਈਆਂ ਨੇ ਤੇ ਇਹਨਾਂ ਜਿਹੜਾ ਵਾਅਦਾ ਕੀਤਾ ਗਿਆ ਹੈ ਇਹੀ ਜੀ ਬਦੀਕੀ ਕੀਤੀ ਗਈ ਹੈ ਮਨੁੱਖੀ ਧਾਰਾਂ ਦਾ ਕਤਲ ਕੀਤਾ ਗਿਆ ਇਹ ਜਿਹੜਾ ਐਨਐਸਏ ਬਣਾਉਣ ਦਾ ਕੋਈ ਆਧਾਰ ਨਹੀਂ ਹੈ ਇੱਕ ਜਾਲੀ ਗੱਲ ਬਣਾ ਲੱਤੀ ਜਈ ਕਿ ਇਹ ਐਡੀਸ਼ਨਲ ਹੋਮ ਸੈਕਟਰੀ ਤੋਂ ਤੇ ਐਡੀਸ਼ਨਲ ਡੀਜੀਪੀ ਇੰਟੈਲੀਜੈਂਸ ਤੋਂ ਜਿਹੜਾ ਹੈ ਉਹ ਇੱਕ ਇਨਪੁਟ ਆਈ ਹੈ ਕਿ ਅਮਰਿਤਪਾਲ ਸਿੰਘ ਜਿਹੜੇ ਹੈਗੇ ਆ ਉਹ ਪੰਜਾਬ ਦੀ ਸੁਰੱਖਿਆ ਲਈ ਖਤਰਾ ਨਹੀਂ ਕੋਈ ਰਿਪੋਰਟ ਨਹੀਂ ਆਈ ਨਾ ਕੋਈ ਇਨਪੁਟ ਇਹ ਜੀ ਹੈ ਉਹ ਫਰਜੀ ਦਫ਼ਤਰ ਦੇ ਵਿੱਚ ਬੈਠ ਕੇ ਸੁਪਨੇ ਹੱਥ ਦੇ ਆਧਾਰ ਤੇ ਇਹ ਚਲੇਖ ਲਿਖ ਦਿੱਤਾ ਗਿਆ ਤੇ ਉਹਦੇ ਆਧਾਰ ਤੇ ਜਿਹੜਾ ਹੈਗਾ ਇਹ ਫੈਸਲਾ ਲਿਆ ਗਿਆ ਇਹ ਰਾਜਨੀਤੀ ਤੋਂ ਪ੍ਰੇਰਿਤ ਹੈ ਇਹ ਇਸ ਲਈ ਲਿਆ ਗਿਆ ਕਿ ਅੰਮ੍ਰਿਤਪਾਲ ਸਿੰਘ ਜਿਹੜੇ ਸੀ ਉਹ ਅੰਮ੍ਰਿਤ ਦੀ ਬਹੀਰ ਚਲਾ ਰਹੇ ਸੀ ਅੰਮ੍ਰਿਤ ਛਾ ਰਹੇ ਸੀ ਤੇ ਸਿੱਖਾਂ ਨੂੰ ਜਿਹੜੇ ਸੀ ਸਿੱਖ ਨੌਜਵਾਨਾਂ ਨੂੰ ਜਿਹੜਾ ਸੀ ਉਹ ਬਾਣੀ ਤੇ ਬਾਣੇ ਨਾਲ ਜੁੜ ਰਹੇ ਸੀ ਤੇ ਮਹਾਨ ਦਾਤਿਆਂ ਦੇ ਗੁਰੂ ਸਹਿਬਾਨਾਂ ਦੇ ਸਿਧਾਂਤਾਂ ਨਾਲ ਜੁੜ ਰਹੇ ਸੀ ਜਿਹੜੀ ਇਹ ਦੋਹੇ ਸਰਕਾਰਾਂ ਨੂੰ ਕੇਂਦਰ ਦੀ ਸਰਕਾਰ ਨੂੰ ਤੇ ਇਹ ਪੰਜਾਬ ਦੀ ਸਰਕਾਰ ਨੂੰ ਵਧੀਆ ਨਹੀਂ ਲੱਗਿਆ ਤੇ ਇਸ ਲਈ ਉਹਨਾਂ ਨੇ ਜਿਹੜਾ ਹੈਗਾ ਇਹ ਇਹ ਧਾਰਾਂ ਦਾ ਲੋਕਤੰਤਰਿਕ ਅਧਿਕਾਰਾਂ ਦਾ ਢਾਂਕ ਕੀਤਾ ਤੇ ਇਹ ਮਿਆਦ ਜਿਹੜੀ ਹੈ 1 ਸਾਲ ਲਈ ਵਧਾਈ ਹੈ ਫਸਾ ਜੀ ਹੁਣ ਇਹ ਵੀ ਗੱਲ ਉੱਪਰ ਆ ਰਹੀ ਹੈ ਵੀ ਜਿਹੜੇ ਜਥੇਬੰਦੀ ਚ ਨੇ ਸ਼੍ਰੋਮਣੀ ਕਾਗਨਦ ਬਾਦ ਪੰਜਾਬ ਦੇ ਵਿੱਚ ਕੁਝ ਬੰਦੇ ਐਸੇ ਨੇ ਜਿਹੜੇ ਅਮਰਪਾਲ ਨੂੰ ਬਾਹਰ ਨਹੀਂ ਦੇਖਣਾ ਚਾਹੁੰਦੇ ਤੇ ਉਹਨਾਂ ਨੂੰ ਆਏ ਸਾਡੀ ਸਰਦਾਰੀ ਖਤਮ ਹੋ ਜਾਊਗੀ ਅਦਾਵਰਤ ਸਭ ਖਤਮ ਹੋ ਜਾਊਗਾ ਤੇ ਸਾਡਾ ਸਟੇਟਸ ਖਤਮ ਹੋ ਜੂਗਾ ਜੇ ਅਮਰਪਾਲ ਜੀ ਬਾਹਰ ਆ ਗਏ ਇਹਦੇ ਬਾਰੇ ਕੀ ਕਹਿਣਾ ਹੈ ਜੀ ਦੇਖੋ ਜੀ ਇਹ ਥੋੜੀ ਗੱਲ ਜਿਹੜੀ ਹੈ 101% ਸਹੀ ਹੈ ਅੱਜ ਉਹ ਬੰਦੇ ਜਿਹੜੇ ਕਿ ਵਿੱਚੇ ਨੇ ਅਕਾਲੀ ਦਲ ਵਾਰਿਸ ਪੰਜਾਬ ਦੇ ਤੇ ਉਹ ਮੂਲੀਆਂ ਕਤਾਰਾਂ ਦੇ ਵਿੱਚ ਜਿਹੜੇ ਨੇ ਉਹ ਤੁਰਦੇ ਨੇ ਤੇ ਬੰਦੇ ਨੇ ਅੱਜ ਉਹੀ ਸਭ ਤੋਂ ਵੱਡੇ ਦੁਖੀ ਨੇ ਜੀ ਅਮਰਪਾਲ ਸਿੰਘ ਦੇ ਵੀ ਸਰਦਾਰ ترسےم ਸਿੰਘ ਦੇ ਵੀ ਤੇ ਪਾਰਟੀ ਦੇ ਜੀ ਤੇ ਉਹ ਇਹ ਚਾਹੁੰਦੇ ਨੇ ਕਿ ਅਮਰਪਾਲ ਸਿੰਘ ਜਿਹੜੇ ਆ ਉਹ ਜੇਲ੍ਹ 'ਚ ਨਜ਼ਰਬੰਦ ਰਹਿਣ ਉਹ ਚਾਹੁੰਦੇ ਆ ਕਿ ਸਰਦਾਰ ਤਰਸੇਮ ਸਿੰਘ ਜਿਹੜਾ ਹੈ ਉਹ ਸਾਡੇ ਘੇਰੇ ਚ ਰਹੇਣ ਤੇ ਉਹ ਚਾਹੁੰਦੇ ਆ ਕਿ ਜਿਹੜਾ ਅਕਾਲੀ ਦਲ ਵਾਰਿਸ ਪੰਜਾਬ ਹੈ ਇਸ ਨੂੰ ਫੇਰ ਖਤਮ ਕੀਤਾ ਜਾ ਸਕੇ ਉਹ ਦੋਗਲਾ ਜਿਹੜਾ ਚਿਹਰਾ ਉਹਨਾਂ ਦਾ ਹੈ ਦੋਗਲੀ ਨੀਤੀ ਨਿਭਾ ਰਹੇ ਨੇ ਉਹ ਉਹ ਨੀਤੀ ਨਿਭਾ ਰਹੇ ਨੇ ਜਿਹੜੀ ਮਹਾਰਾਜਾ ਰਣਜੀਤ ਸਿੰਘਾਂ ਦੀ ਮੌਤ ਦੇ ਪਿੱਛੋਂ ਜਿਹੜੀ ਸੀ ਉਸ ਸਮੇਂ ਉਹਨਾਂ ਲੋਟਾਂ ਨੇ ਨਿਭਾਈ ਇਹਨਾਂ ਨੇ ਖਾਲਸਾ ਰਾਜ ਜਿਹੜਾ ਅਸੀਂ ਬੜੀ ਮਿਹਨਤ ਨਾਲ ਬਣਾਇਆ ਸੀ, ਤੁਰਬਾਨੀਆਂ ਨਾਲ ਬਣਾਇਆ ਸੀ, ਲਹੂ ਬਹਾਤੇ ਬਣਾਇਆ ਸੀ। ਉਸ ਖਾਲਸਾ ਰਾਜ ਦਾ ਪਤਨ ਕੀਤਾ। ਉਹ ਬੰਦੇ ਘੇਰਾ ਬਣਾ ਰਹੇ ਨੇ, ਉਹਦੇ 'ਚ ਨਾਂ ਦੱਸਣ ਦੀ ਲੋੜ ਨਹੀਂ ਅੱਜ ਸਾਰੀ ਦੁਨੀਆ ਨੂੰ ਪਰਤੱਖ। ਉਹਨਾਂ ਦੇ ਨਾਂ ਤੁਸੀਂ ਕਿਸੇ ਆਮ ਸੰਗਤ ਦੇ ਜਿਹੜੇ ਐ ਸਿੱਖ ਤੋਂ ਜਾਂ ਸਿੰਘ ਤੋਂ ਪੁੱਛ ਲਓ, ਉਹ ਤੁਹਾਨੂੰ ਅੱਧੇ ਮਿੰਟ ਦੇ ਵਿੱਚੋਂ ਨਾਂ ਦੱਸ ਦਿੰਦਾ। ਨਹੀਂ ਤੁਸੀਂ ਤਾਂ ਆਪਣੇ ਖਾਤੋਂ ਹੀ ਕਿ ਇੰਨੇ ਅਮੈਤੀ ਹੋ। ਤੇ ਤੁਸੀਂ ਕਿਉਂ ਦੱਸਦੇ ਤਰਸੇਮ ਸਿੰਘ ਜੀ ਨੂੰ ਵੀ ਇਹ ਆਪਣੇ ਆ ਬੰਦੀ ਘੋਣ ਮੰਗ ਲੱਗੇ ਹੋਏ ਨੇ ਦੇਖੋ ਜੀ ਮੈਂ ਸਰਦਾਰ ਤਰਸੇਮ ਸਿੰਘ ਨਾਲ ਮੇਰੇ ਕੋਈ મત ਭੇਦ ਨਹੀਂ ਮੇਰੀਆਂ ਉਹਨਾਂ ਨਾਲ ਮੁਲਾਕਾਤਾਂ ਵੀ ਹੁੰਦੀਆਂ ਰਹਿੰਦੀਆਂ ਨੇ ਮੈਂ ਉਹਨਾਂ ਨੂੰ ਦੱਸ ਰੁਕਿਆ ਜੀ ਹਾਂ ਨਾਂ ਦੱਸਣ ਦਾ ਜਿਹੜਾ ਸੀ ਗੁਨਾਹ ਮੈਂ ਨਹੀਂ ਕਰ ਸਕਦਾ ਸੀ ਨਾਂ ਦੱਸਣ ਦਾ ਪਾਪ ਮੈਂ ਨਹੀਂ ਕਰ ਸਕਦਾ ਸੀ ਮੈਂ ਉਹਨਾਂ ਨੂੰ ਸਪਸ਼ਟ ਸ਼ਬਦਾਂ ਵਿੱਚ ਦੱਸਿਆ ਜੀ ਕਿ ਇਸ ਤਰ੍ਹਾਂ ਪਾਰਟੀ ਚੱਲ ਰਹੀ ਹੈ ਫਲਾ ਫਲਾ ਬੰਦੇ ਕਰ ਰਹੇ ਨੇ ਪਰੰਤੂ ਫੈਸਲੇ ਜਿਹੜੇ ਉਹ ਮੈਂ ਨਹੀਂ ਲੈਣੇ ਫੈਸਲੇ ਅਮਰਪਾਲ ਸਿੰਘ ਤੇ ਸਰਬਾਤ ਸਰੇਵਸ ਸਿੰਘ ਨੇ ਲੈਣੇ ਜੀ ਤੇ ਜਿਨ੍ਹਾਂ ਉਹ ਫੈਸਲੇ ਲੈਣ ਦੇ ਵਿੱਚ ਉਹ ਬਹਾਦਾਰਾਂ ਨੂੰ ਉਹ ਬਾਹਰ ਰੱਖਣਗੇ ਤੇ ਇਹੇ ਲੋਕਾਂ ਨੂੰ ਉਹਨੇ ਰੱਖਣਗੇ ਜਿਹੜੇ ਉਹਨਾਂ ਨੂੰ ਅੰਦਰ ਰਹਿ ਕੇ ਜ਼ਹਿਰ ਘੋਲ ਰਹੇ ਨੇ ਤਾ ਫਿਰ ਇਹ ਤਾਂ ਦੇਖੋ ਉਹਨਾਂ ਨੇ ਲੈਣੇ ਉਹ ਫੈਸਲੇ ਜਿਹੜੇ ਹੁਣ ਵਫਾਦਾਰਾਂ ਨੂੰ ਲਾਂਬੇ ਰੱਖਣੇ ਆ ਉਹ ਕਿੰਨਾ ਚਿਰ ਲਾਂਬੇ ਰੱਖਣਗੇ ਤੇ ਕਿੰਨਾ ਚਿਰ ਲਾਂਬੇ ਰੱਖ ਕੇ ਚਲਾਉਣਗੇ ਤੇ ਹਿਰਦੇ ਵਿੱਚ ਉਹੀ ਪਤਨ ਦਾ ਕਾਰਨ ਬਣ ਜਾਂਦੇ ਠੀਕ ਹੈ ਹੁਣ ਇਹ ਫੈਸਲੇ ਲੈਣ ਦੇ ਲਈ ਮਹੀਨਿਆਂ ਵੱਧੀ ਹੋੜੀ ਤੇ ਨਹੀਂ ਕੀਤੀ ਜਾ ਸਕਦੀ ਹੁਣੇ 6 ਮਹੀਨੇ ਜਾਂ 1 ਮਹੀਨਾ ਜਾਂ 2 ਮਹੀਨੇ ਜਾਂ ਸਾਲ ਬਾਅਦ ਨਹੀਂ ਲੈ ਜਾ ਸਕਦੇ ਹੁਣ ਤਾਂ ਦਿਨਾਂ ਦੀ ਗੱਲ ਹੈ ਜੀ ਤੇ ਕਿੰਨੇ ਦਿਨਾਂ ਚ ਫੈਸਲਾ ਲੈਂਦੇ ਆ ਮੈਂ ਸਮਝਦਾ ਕਿ ਹਫਤਾ ਵੀ ਜਿਹੜਾ ਜਿਆਦਾ ਸਮਾਂ ਜੀ ਇਹ ਫੈਸਲੇ ਲੈਣ ਨੂੰ ਦੇਤੇ ਵੀ ਤਖਤੈ ਨੂੰ ਲਵਾਗੇ ਸੋ ਫੈਸਲੇ ਲੈਣ ਦਾ ਹੁਣ ਸਮਾਂ ਆ ਗਿਆ ਮੈਂ ਸਰਦਾਰ ਤਰਸੇਮ ਸਿੰਘ ਜੀ ਹੁਣੇ ਕੋਈ ਬੇਨਤੀ ਕਰਦਾ ਰਹੇ ਉਹਨਾਂ ਨੂੰ ਦੱਸਦਾ ਰਹੇ ਤੇ ਉਹਨਾਂ ਨੂੰ ਮੌਜੂਦਾ ਹਾਲਾਤੋਂ ਵੀ ਉਹਨਾਂ ਨੂੰ ਜਾਣੂ ਕਰਾਉਂਦਾ ਰਹੇ ਹੁਣ ਦੇਖਣ ਵਾਲੀ ਗੱਲ ਇਹ ਹੋਊ ਵੀ ਕਿ ਸਰਦਾਰ ਸਾਹਿਬ ਕੀ ਫੈਸਲੇ ਲੈਂਦੇ ਨੇ ਬੜੇ ਦੁਗਵਾਨ ਨੇ ਪੰਥ ਪ੍ਰਸਤ ਨੇ ਬੜੀ ਤੁਰਮਾਨੀ ਦੇ ਮਾਲਕ ਆਪਣੇ ਖਾਲਸਾ ਜੀ ਇਸ ਤੋਂ ਹਟ ਕੇ ਹੁਣ ਆਕਾਲ ਤਖਤ ਦੀ ਮਾਨ ਮਰਿਆਦਾ ਦਾ ਸਵਾਲ ਹੈ ਇੱਕ ਵਾਰ ਸਕਬੀਰ ਬਾਲਣ ਨੇ ਕਹਿੰਦੇ ਆਪ ਹੀ ਆਪਣੇ ਪੈਰੀ ਪੈਣਾ ਆਪ ਹੀ ਬੁੱਢਾ ਕਰਨ ਉਹਨਾਂ ਨੇ ਆਪ ਹੀ ਭਰਤੀ ਕਰ ਲਈ ਐ ਤੇ ਪੰਜ ਮੈਂਬਰੀ ਕਮੇਟੀ ਦੀ ਭਰਤੀ ਨੂੰ ਮੰਨਿਆ ਲਿਆ ਆਪ ਹੀ ਪ੍ਰਧਾਨ ਬਣ ਗਏ ਜੀ ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਦੇਖੋ ਮੈਂ ਜਿਹੜੀਆਂ ਗੱਲਾਂ ਤੁਸੀਂ ਕਹੀਆਂ ਉਸ ਤੋਂ हट ਕੇ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਹ ਸੁਖਬੀਰ ਸਿੰਘ ਬਾਦਲ ਦੀ ਅਸੀਂ ਤੱਲੇ ਦੀ ਨੁਕਤਾਚੀ ਨਹੀਂ ਤਰੀ ਆਵਾਂਗੇ ਸਾਰਾ ਜੋਰ ਸੁਖਬੀਰ ਸਿੰਘ ਬਾਦਲ ਤੇ ਲਾਈ ਚੱਲਾਂਗੇ ਤੇ ਅਸੀਂ ਤਾਂ ਹਾਂਗੇ ਜੀ ਹੁਣ ਉਹਦਾ ਪੰਥ ਵਿੱਚੋਂ ਸਾਸ ਖਤਮ ਹੋ ਗਈ ਹੁਣ ਪੰਥ ਵਿੱਚੋਂ ਦਾ ਕੋਈ ਜਿਹੜਾ ਹੈ ਸਾਖ ਨਹੀਂ ਰਹੀ ਤਾਂ ਇਹ ਜੇ ਅਸੀਂ ਆਪਦੀ ਪਾਰਟੀ ਦਾ ਸੁਧਾਰ ਨਹੀਂ ਕਰਾਂਗੇ ਆਪਦੀ ਪਾਰਟੀ ਦੇ ਬਫੇਦਾਰਾਂ ਨੂੰ ਜਿਹੜੇ ਬਫੇਦਾਰ ਨਹੀਂ ਉਹਨੂੰ ਲਾਂਬੇ ਰੱਖਾਂਗੇ ਦੂਜੇ ਬੰਦਿਆਂ ਨੂੰ ਪਾਰਟੀ ਦੇ ਅੰਦਰ ਰੱਖਾਂਗੇ ਤਾਂ ਫਿਰ ਜਿਹੜਾ ਹੈਗਾ ਇਸ ਦਾ ਇਹ ਹੋ ਜੂ ਅਖੀਰ ਦੇ ਵਿੱਚ ਕਿ ਉਹ ਹੀ ਬਾਜ਼ੀ ਮਾਰੂ ਸੋਤਵੀਰ ਸਿੰਘ ਬਾਦਲ ਨੂੰ ਇੰਨਾ ਕਮਜ਼ੋਰ ਨਹੀਂ ਸਮਝਣਾ ਚਾਹੀਦਾ ਕਿ ਉਹ ਖਤਮ ਹੋ ਚੁਪਿਆ ਤੁਸੀਂ ਆਪਣੀਆਂ ਗਲਤੀਆਂ ਕਰਕੇ ਆਪਣੇ ਆਪ ਨੂੰ ਖਤਮ ਕਰਦੇ ਰਹੋ ਤੇ ਦੂਜੇ ਦਾ ਬ੍ਰੋਢੀ ਦਾ ਤੁਹੋਂ ਕੋਸ਼ਕਾ ਹੈ ਬ੍ਰੋਢੀ ਦਾ ਤਾਂ ਦਿਸਦਾ ਹੀ ਹੁੰਦਾ ਕਿ ਉਹ ਉਰੇ ਬੈਠਾ ਉਹ ਤੁਹਾਡੇ ਉਲਟ ਬੋਲ ਰਿਹਾ ਤੇ ਜਿਹੜੇ ਵਿੱਚ ਬੈਠੇ ਤੁਹਾਡੇ ਦੋ ਦਲੇਰ ਕਰਦਾਰ ਚੱਲ ਰਹੇ ਨੇ ਉਧਰ ਵੀ ਨੇ ਉਧਰ ਵੀ ਨੇ ਉਧਰ ਵੀ ਨਿਵਾ ਰਹੇ ਆ ਉਧਰ ਵੀ ਨਿਵਾ ਰਹੇ ਆ ਉਹ ਬਹੁਤ ਬਹੁਤ بڑا ਖਤਰਾ ਹੁੰਦਾ ਤੇ ਅੱਜ ਪੰਜਾਬ ਦੇ ਵਿੱਚ ਸਿੱਖ ਸੰਗਤ ਦੇ ਵਿੱਚ ਲੈ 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 ਨੂੰ ਪਤਾ ਵੀ ਕਿਹੜਾ ਇਹ ਜਿਹੇ ਚਰਦਾਰ ਨਿਵਾ ਰਿਹਾ ਹੈ ਉਹ ਸੁਖਵੀਰ ਬਾਦਲ ਨੂੰ ਨੋਚਨਾਂ ਦਾ ਕੇਂਦਰ ਬਣਾ ਕੇ ਆਪਾਂ ਇਹ ਸਿਰਫ ਤੇ ਸਿਰਫ ਉਹਦੇ ਨਾਲ ਸੰਤੁਸ਼ਟ ਹੋ ਜਾਣਾ ਉਹ ਗਲਤ ਹੈ ਤੇ ਹੁਣ ਅਮਰਪਾਲ ਸਿੰਘ ਤੇ ਸਰਦਾਰ ਤਰਸੇਮ ਸਿੰਘ ਨੂੰ ਫੈਸਲੇ ਲੈਣੇ ਪੈਣਗੇ ਕੁਝ ਦਿਨਾਂ 'ਚ ਲੈਣੇ ਪੈਣਗੇ ਜੇ ਨਹੀਂ ਇਹ ਦੇਰ ਹੋਊਗੀ ਉਹ ਦੇਰ ਜਿਹੜੀ ਹੈਗੀ ਆ ਉਹ ਸੁਖਵੀਰ ਸਿੰਘ ਬਾਦਲ ਦੇ ਲਈ ਜਿਹੜੀ ਆ ਉਹ ਖੈਰ ਮੰਨੋ ਜਨਕਿ ਤੁਸੀਂ ਕਹਿੰਦੇ ਬਾਪੂ ਤਰਸੇਮ ਸਿੰਘ ਨੂੰ ਆਪਣੇ ਪਰਆਆਂ ਦੀ ਪਰਕਰਨੀ ਚਾਹੀਦੀ ਹੈ ਇਹ ਫੈਸਲੇ ਵੀ ਜਲਦੀ ਲੈਣੇ ਨੇ ਦੇਖੋ ਆਪਣੇ ਪ੍ਰਾਇਮ ਦੀ ਪਰਖ ਤਾਂ ਸਭ ਤੋਂ ਜ਼ਰੂਰੀ ਹੁੰਦੀ ਹੈ ਆਪਣੇ ਪ੍ਰਾਇਮ ਦੀ ਪਰਖ ਤਾਂ ਦਾਤਿਆਂ ਨੇ ਵੀ ਕਰੀ ਹੈ ਜੀ ਗੁਰੂ ਸਾਹਿਬਾ ਗੁਰੂ ਸਾਹਿਬਾਨ ਨੇ ਵੀ ਕਰੀ ਹੈ ਤੇ ਇਹ ਜਿਹੜੀ ਸੀ ਜਾਂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾਤੇ ਨੇ ਵੀ ਕਰੀ ਹੈ ਜੀ ਸੋ ਆਪਣੇ ਪ੍ਰਾਇਮ ਦੀ ਪਛਾਣ ਤਾਂ ਸਭ ਤੋਂ ਜ਼ਰੂਰੀ ਦੇ ਮੂਢਲਾ ਤੇ ਬਣਿਆਦੀ ਹੈ ਜਿਹੜਾ ਫੈਸਲਾ ਲੈਣਾ ਹੁੰਦਾ ਹੈ ਜੇ ਆਪ ਤੇ ਆਪਣੇ ਤੇ ਪ੍ਰਾਇਮ ਦੀ ਪਛਾਣ ਨਹੀਂ ਹੈ ਤੇ ਮੂਢਲਾ ਤੇ ਬਣਿਆਦੀ ਜਿਹੜਾ ਹੈਗਾ ਉਹ ਸਾਡੇ ਕੋਲ ਸਿਧਾਂਤ ਹੈ ਨਹੀਂ ਹੈ ਤੇ ਫਿਰ ਤਾਂ ਨੁਕਸਾਨ ਹੋਣਾ ਹੀ ਹੋਣਾ ਪਾਰਟੀ ਦਾ ਫਿਰ ਉਸ ਨੂੰ ਕੋਈ ਨਹੀਂ ਰੋਕ ਸਕਦਾ ਇਤਿਹਾਸ ਦੱਸਦਾ ਮੈਂ ਨਹੀਂ ਦੱਸਦਾ ਸਾਡਾ ਧਾਰਮਿਕ ਤੇ ਆਸੂ ਵੀ ਦੱਸਦਾ ਸਾਡਾ ਰਾਜਨੀਤਿਕ ਇਤਿਹਾਸ ਵੀ ਦੱਸਦਾ ਇਹ ਵਰਤਾਂਤ ਤਾਂ ਸਭ ਤੋਂ ਵੱਡਾ ਹੈ ਉਹ ਫੈਸਲੇ ਤਾਂ ਜਿਹੜੇ ਆ ਉਹ ਲੈਣੇ ਹੀ ਪੈਣੇ ਨੇ ਜੇ ਨਹੀਂ ਲیتے ਜਾਣਗੇ ਤਾਂ ਫਿਰ ਉਹ ਜਿਹੜਾ ਹੈ ਉਹ ਪਤਨ ਤਾਂ ਹੀ ਦੇ ਵਿੱਚ ਹੋਈ ਜਣ ਜੀ ਹਾਂ ਜੀ ਤੁਸੀਂ ਮੈਂਬਰ ਪਾਰਲੀਮੈਂਟ ਵੀ ਰਹੇ ਹੋ ਤੇ ਕਾਫੀ ਲੰਬਾ ਸਫ਼ਾ ਹੋ ਗਿਆ ਆਪਣੇ ਤੁਹਾਡਾ ਰਾਜਨੀਤਿਕ ਤਿਰਭਾ ਹੈ ਦੇ ਅੰਤ ਵਿੱਚ ਸੇਕ ਕੋਮਨ ਨੂੰ ਰਾਜਨੀਤਿਕ ਤੇ ਧਾਰਮਿਕ ਤੌਰ ਤੇ ਕੀ ਸੰਦੇਸ਼ ਦੇਣਾ ਚਾਹੀਦਾ ਦੇਖੋ ਜੀ ਮੈਨ ਦਾ ਸੰਦੇਸ਼ ਇਹ ਹੀ ਹੈ ਕਿ ਅਮਰਪਾਲ ਸਿੰਘ ਇਹ ਸਮੇਂ ਸੈਕਟਰ ਟਾਊਨ ਦੇ ਫਾਲਸਾ ਪੰਥ ਦੇ ਬਾਹਰ ਬਾਹਰ ਰਾਜਨੀਤਿਕ ਅਤੇ ਧਾਰਮਿਕ ਨੇਤਾ ਹੈ ਤੇ ਸਰਦਾਰ ਤਰਸੇਮ ਸਿੰਘ ਜਿਹੜੇ ਹੈਗੇ ਆ ਉਹ ਪਾਰਟੀ ਨੂੰ ਚਲਾ ਰਹੇ ਨੇ ਤੇ ਮੈਂ ਉਹਨਾਂ ਦੇ ਨਾਲ ਹਰ ਮਸਲੇ ਤੇ ਨਾਲ ਹੈ ਕਿਸੇ ਥਾਂ ਤੇ ਕੋਈ મતભੇਦ ਨਹੀਂ ਹੈ ਤੇ ਜਿੰਨਾ ਇਹ ਮਜ਼ਬੂਤ ਹੋਣਗੇ ਤੇ ਸਿੱਖ ਪੰਥ ਚੜ੍ਹਦੀ ਚਲਣਗੇ ਸਰਬੋਤਮ ਖਾਲਸਾ ਜੀ ਬਹੁਤ ਬਹੁਤ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਮਿਹਰਬਾਨੀ